ਜੀ ਸਰ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਸੀ ਨਾ ਮਾਨਯੋਗ ਪੁਲਿਸ ਕਮਿਸ਼ਨਰ ਮਿਸਟਰ ਦਾਗ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਏ.ਸ.ਪੀ. ਨਾਰਥ ਐਡੀਸ਼ਨਲ ਚਾਰਜ ਮੈਡਮ ਸੁਪਿੰਦਰ ਕੌਰ ਤੇ ਏ.ਸੀ. ਤੇ ਐਸ.ਐਚ.ਓ. ਰੰਜੀਤ ਐਵਨੀਓ ਮਿਸਟਰ ਰੋਬਿਨ ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ तकरीबन 32 ਸਾਲ ਦੇ ਲਾਗੇ ਤੱਕ ਹੈਗੀ ਹੈ ਤੇ 10ਵੀਂ 12ਵੀਂ ਦੇ ਲੱਗਦਾਗੇ ਤੱਕ ਪੜ੍ਹੇ ਆ ਤੇ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਡ 10/7/2025 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਰੰਜੀਤ ਐਵੇਨਿਊ ਰਜਿਸਟਰ ਹੋਈ ਸੀ ਤੇ ਬੇਸਿਕਲੀ ਇਹ ਮਾਮਲਾ ਹੈਗਾ ਇਹਨਾਂ ਤੋਂ ਸਾਨੂੰ 23 ਮੋਟਰਸਾਈਕਲ ਤੇ ਦੋ ਐਕਟਿਵਾ ਟੋਟਲ 25 ਟੂ व्हीਲਰਸ ਰਿਕਵਰ ਹੋਏ ਆ ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆ ਆਈਡੀ ਨਕਨ ਨੀ ਰੰਜੀਤ ਐਵੇਨਿਊ ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਜਿਹੜੇ ਪ੍ਰੋਵਾਈਡ ਨਹੀਂ ਕਰ ਸਕਿਆ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਆ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵਕਫ ਵਕ ਥਾਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 23 ਮੋਟਰਸਾਈਕਲ ਦੇ ਦੋ ਐਕਟਿਵਾਂ ਇਹਨਾਂ ਤੋਂ ਬਰਾਮਦ ਹੋਏ ਐ ਤੇ ਜਿਹੜੇ ਅਕਿਊਜ਼ ਹਰਪ੍ਰੀਤ ਸਿੰਘ ਐ ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਐ ਇਹ ਦੋ ਕੇਸ ਤਾਂ ਰਣਜੀਤ ਐਵਿਨਿਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅਮਰਸਰ ਰੂਰਲ ਦਾ ਤੇ ਜਿਹੜਾ ਮਹਿੰਗਾ ਸਿੰਘ ਐ ਉਹਦੇ ਤੇ ਚਾਰ ਕੇਸਿਸ ਹੈਗੇ ਐ ਐਨਡੀਪੀਐਸ ਸਾਖ ਦੇ ਵੀ ਹੈਗੇ ਐ ਤੇ ਤਿੰਨ ਘਰਿੰਡਾ ਥਾਣੇ ਦੇ ਨੇ ਅਮਰਸਰ ਰੂਰਲ ਦੇ ਤੇ ਇੱਕ ਰਣਜੀਤ ਐਵਿਨਿਊ ਥਾਣੇ ਦਾ ਹੈਗਾ ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ ਪੁਝਗੇਚ ਕਰ ਰਹੇ ਆਂ ਤੇ ਜਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ ਅਸੀਂ ਤੁਹਾਡੇ ਤੱਕ ਮੋਚਾ ਮੰਗੇ ਸਰ ਇਹ ਸ਼ਾਇਦ ਕਿਹੜੇ ਹਿੱਸਿਆਂ ਤੋਂ ਪਾਰਕਿੰਗ 'ਚ ਮੋਟਰਸਾਈਕਲ ਚੋਰੀ ਕਰਦੇ ਸੀ ਯਾਰ ਉਹ ਗਲੀਆਂ ਵਿਚਾਰਾਂ ਵਿੱਚੋਂ ਇਹ ਪਾਰਕਿੰਗ ਵਿੱਚੋਂ ਮਾਰਕੀਟ ਪਲੇਸ ਸਾਰੇ ਪਾਸਿਓਂ ਮੋਟਰਸਾਈਕਲ ਤੇ ਸਕੂਟਰ ਚੋਰੀ ਕਰਦੇ ਸੀ ਉਹਨੇ ਉਸਤੇ ਮਾਸਟਰ ਕੀ ਕੋਈ ਦਰਾਂ ਦਿੱਤੀ ਕੋਈ ਨਾ ਉਹ ਅਸੀਂ ਰਿਮਾਂਡ ਲੱਤਾ ਜੀ ਸਾਨੂੰ ਮਿਲਿਆ ਇਹਨਾਂ ਦਾ ਰਿਮਾਂਡ 7-8 ਦਿਨ ਦਾ ਤੇ ਅਸੀਂ ਕੁਝ ਇਸ ਤਰ੍ਹਾਂ ਹਾਂ ਜੀ ਕਿੰਨੀ ਦੇਰ ਤੋਂ ਕੰਮ ਕਰਦੇ ਹੋ ਕਿੰਨੇ ਕਿ ਪਰਚੇ ਟੋਟਲ ਹੋ ਚੁੱਕੇ ਨੇ ਮੈਂ ਉਹ ਜਿਵੇਂ ਤੁਹਾਨੂੰ ਦੱਸਿਆ ਜੀ ਮੰਗਾ ਸਿੰਘ ਤੇ ਚਾਰ ਪਰਚੇ ਨੇ ਤੇ ਜਿਹੜਾ ਇਹ ਹਰਪ੍ਰੀਤ ਸਿੰਘ ਆ ਉੱਤੇ ਤਿੰਨ ਪਰਚੇ ਨੇ ਤੇ ਕਿੰਨੀ ਕੀ ਦੇਰ ਤੋਂ ਕੰਮ ਕਰਦੇ ਇਹ ਇਹ ਥੋੜੀ ਦੇਰ ਤੋਂ ਕੰਮ ਕਰ ਰਹੇ ਆ ਜੀ ਆਪਣਾ ਸਾਲ ਡੇਢ ਸਾਲ ਦੋ ਸਾਲ ਤੋਂ ਯਾ ਉਸ ਤੋਂ ਵੀ ਪਹਿਲਾਂ ਥੋੜਾ ਜਿਹਾ ਤੇ ਅਸੀਂ ਇਹਨਾਂ ਤੋਂ ਕਰ ਰਿਹਾ ਪੁੱਛ ਕੇ ਸਰ ਕਾਫੀ ਮੋਟਰਸਾਈਕਲ ਤੇ ਦੋ ਜਿੰਨਾ 23 ਮੋਟਰਸਾਈਕਲ ਦੋ 23 ਮੋਟਰਸਾਈਕਲ ਤੇ ਦੋ ਕਿੱਥੇ ਲੁਕਾ ਕੇ ਕਿੱਥੇ ਰੱਖਿਆ ਆਈਆਂ ਸੀ ਇਹ ਵਕਫਾ ਖਾਮਾ ਤੇ ਲੁਕਾ ਕੇ ਰੱਖਦੇ ਸੀ ਕੋਈ ਕਿਦਾ ਯਾਰ ਦੋਸਤ ਦੇ ਕਰਦੇ ਲਾਗੇ ਖੜਾ ਕਰਤਾ ਕੋਈ ਵਕਰਾ ਪਾਰਕਿੰਗ ਲੋਟੇ ਚ ਖੜਾ ਕਰਤਾ ਤੇ ਵੇਚਦੇ ਸੀ ਉਹ ਤੇ ਉਦੇ ਪਾਰਟਸ ਫੂਟਸ ਕੱਟ ਕੇ ਵੇਚਦੇ ਸੀ ਤੇ ਮੋਟਰਸਾਈਕਲ ਵੀ ਕੋਈ ਨਾ ਕੋਈ ਵੇਚਦੇ ਜਿੰਨਾ ਨੂੰ ਵੇਚਦੇ ਸੀ ਉਹਨਾਂ ਦੇ ਉੱਤੇ ਵੀ ਕਾਰਦੇ ਜੋ ਬਿਲਕੁਲ ਜੀ ਅਸੀਂ ਤਾਂ ਹੀ ਪੁੱਜ ਕੇ ਚੱਲ ਰਹੇ ਜੀ ਇਹਨਾਂ ਤੋਂ ਸਰ ਮੋਟਰਸਾਈਕਲ ਕਾਫੀ ਗੇਂਤੀ ਦੇ ਵਿੱਚ ਆ ਜੇ ਕੋਈ ਮਾਹੌਲ ਕਿਥਾ ਤਾਂ ਪ੍ਰੋਜ ਕਰਨਾ ਚਾਹੁੰਦਾ ਹੋਵੇ ਤਾਂ ਉਹਦੇ ਲਈ ਕੋਈ ਤੁਹਾਡੇ ਨੂੰ ਸ਼ਾਰਟ ਜੀ ਹੋਵੇ ਕੀ ਮੈਂ ਹਾਦੀ ਹਾਦੀ ਅਸੀਂ ਆਪ ਉਹਨਾਂ ਤੱਕ ਅਸੀਂ ਹੋਰ ਵੀ ਥਾਣਿਆਂ ਤੋਂ ਮੋਟਰਸਾਈਕਲ ਵਗਰਾ ਰਿਕਵਰ ਕੀਤੇ ਆ ਤੇ ਅਸੀਂ ਆਪਣਾ ਆਰਡਰ ਲੈ ਕੇ ਕੋਟੋ ਤੇ ਅਸੀਂ ਜਿਹੜੇ ਮਾਲਕ ਨੇ ਉਹਨਾਂ ਤੱਕ ਅਸੀਂ ਉਹਨਾਂ ਵਾਪਸ ਵੀ ਕਰਾ ਕੇ ਦਿੱਤੀ